ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪਨਸਪ ਮਹਿਕਮਾ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਆਪਣੇ ਪੈਸੇ ਲੈ ਕੇ ਰਹਾਂਗੇ, ਆਪਣੇ ਪੈਸੇ ਲੈ ਕੇ ਰਹਾਂਗੇ।
ਮੈਂ ਤਰਲੋਕ ਸਿੰਘ, ਕਿਰਤੀ ਕਿਸਾਨ ਜ਼ਿਲ੍ਹਾ ਪ੍ਰਧਾਨ ਬ੍ਰਹਮਪੁਰ। ਅੱਜ ਪਨਸਪ ਦੇ ਸਾਹਮਣੇ ਸਾਨੂੰ ਤੀਜਾ ਦਿਨ ਹੈ ਕਿ ਲਗਾਤਾਰ ਧਰਨਾ, ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਬੁੱਚੇ ਨੰਗਲ ਤੇ ਬੰਗਵਾਨ ਦੀਆਂ ਮੰਡੀਆਂ ਦੇ ਆੜ੍ਹਤੀਆਂ ਦੇ ਤੇ ਕਿਸਾਨਾਂ ਦੇ ਪੈਸੇ ਝੋਨੇ ਦੇ, ਉਹ ਲਗਭਗ ਛਿਆਸੀ ਲੱਖ ਰੁਪਈਆ ਜਿਹੜਾ ਫਸਿਆ। ਜਿਹੜੇ ਪਰਚੇ ਬਣੇ ਸੀ ਆੜ੍ਹਤੀਆਂ ਤੇ, ਚਾਹੇ ਉਹ- ਉਹਨਾਂ ਦੇ ਇੰਸਪੈਕਟਰ ਤੇ, ਉਹ ਪਰਚੇ ਵੀ ਖਾਰਜ ਹੋ ਗਏ। ਦੋ ਵਾਰੀ ਇਨਕੁਆਇਰੀ ਹੋਈ, ਲੇਕਿਨ ਦੋ ਸਾਲ ਤੋਂ ਸਾਡੇ ਕਿਸਾਨਾਂ ਦੇ ਪੈਸੇ, ਜਿਹੜਾ ਮਿਹਨਤ ਕਰਕੇ ਖੇਤੀ ਦੇ ਵਿੱਚੋਂ ਝੋਨਾ ਪੈਦਾ ਕਰਕੇ ਮੰਡੀ 'ਚ ਖੜਿਆ, ਮੰਡੀ 'ਚ ਤਲਾਈ ਕਰਾ ਕੇ, ਆੜ੍ਹਤੀ ਨੇ ਸਫਾਈ ਕਰਾ ਕੇ, ਟਰੱਕਾਂ ਦੇ ਉੱਤੇ ਲਦਾਈ ਕਰਾ ਕੇ ਸੈਲਰ ਦੇ ਵਿੱਚ ਬੁੱਚੇ ਨੰਗਲ ਭੇਜ ਦਿੱਤਾ। ਉਹਦੀ ਪਹੁੰਚ ਆੜ੍ਹਤੀਆਂ ਕੋਲ ਆ ਗਈ। ਉਹਨਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਆ। ਪਰਚਾ ਉਹਨਾਂ ਦੇ ਉੱਤੇ ਹੋਣਾ ਚਾਹੀਦਾ, ਸੈਲਰ ਵਾਲੇ ਤੇ ਉੱਤੇ ਘੁੱਗਾ ਬਣਾਇਆ, ਪਰ ਇਹਨਾਂ ਲੋਕਾਂ ਨੂੰ ਕਿਉਂ ਖੱਜਲ ਕੀਤਾ ਜਾ ਰਿਹਾ? ਇਸ ਕਰਕੇ ਅਸੀਂ ਆਪਣੀ ਕਿਰਤੀ ਕਿਸਾਨ ਯੂਨੀਅਨ ਨੂੰ ਲਗਾਤਾਰ ਧਰਨਾ, ਜਿੰਨਾ ਚਿਰ ਪੈਸੇ ਨਹੀਂ ਵਾਪਸ ਕਰਦੇ ਓਨਾ ਚਿਰ ਅਸੀਂ ਇਹ ਧਰਨਾ ਜਿਹੜਾ ਲਗਾਤਾਰ ਚੱਲਦਾ ਰਹਾਂਗਾ। ਅੱਜ ਅਸੀਂ ਮੈਡਮ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਪਨਸਪ ਦੀ, ਉਹਦਾ ਪੁਤਲਾ ਫੂਕ ਰਹੇ ਹਾਂ। ਇਹ ਧਰਨਾ ਅਸੀਂ ਲਾਲ ਚੰਦ ਕਟਾਰੂ ਤੇ ਘਰ ਵੀ ਲਾ ਕੇ ਆਏ ਸੀ। ਉਹਨੂੰ ਵੀ ਮੰਨਿਆ ਸੀ ਕਿ ਮੈਂ ਥੋੜ੍ਹੇ ਦਿਨਾਂ ਵਿੱਚ ਪੈਸਿਆਂ ਦੀ ਇੰਤਜ਼ਾਮ ਕਰਕੇ ਪਵਾ ਦਿੰਦਾ, ਪਰ ਉਹ ਨਹੀਂ ਪਵਾ ਰਹੇ। ਜਾਣ ਬੁੱਝ ਕੇ ਸਰਕਾਰ ਜਿਹੜੀ ਆ ਸਾਡੇ ਕਿਸਾਨਾਂ ਨੂੰ ਖੱਜਲ ਕਰ ਰਹੀ ਆ। ਇਸ ਕਰਕੇ ਇਹ ਧਰਨਾ ਸਾਡੀ ਜਥੇਬੰਦੀ ਵੱਲੋਂ ਜਿਹੜਾ ਉਹ ਲਗਾਤਾਰ ਜਿੰਨੇ ਦਿਨ ਪੈਸੇ ਨਹੀਂ ਆਉਂਦੇ ਓਨੇ ਦਿਨ ਚੱਲਦਾ ਰਹੇ।
ਇਹ ਤਰਕ ਕੀ ਦਿੰਦੇ ਨੇ, ਕਿਉਂ ਨਹੀਂ ਪਾ ਰਹੇ ਕਿਸਾਨ ਦੇ ਪੈਸੇ?
ਇਹ ਪਹਿਲਾਂ ਤੇ ਅਸੀਂ ਵੀ ਖਰਚਾ, ਹੁਣ ਪਰਚੇ ਵਾਲੀ ਵੀ ਗੱਲ ਹੋ ਗਈ, ਇਨਕੁਆਇਰੀ ਹੋ ਗਈ, ਦੋ ਐਸਐਸਪੀਆਂ ਨੇ ਇਨਕੁਆਇਰੀ ਕਰਕੇ ਪਰਚੇ ਚੋਂ ਕੱਢ ਦਿੱਤਾ। ਤਾਂ ਹੁਣ ਸਰ ਬਹਾਨੇਬਾਜ਼ੀ ਆ ਕਿ ਸਾਡੇ ਕੋਲ ਪੈਸੇ ਕਿਸ ਮਹਿਕਮੇ ਚੋਂ ਲਿਆ ਕੇ ਪਾਉਣੇ ਨੇ, ਕਿੱਦਾਂ ਪਾਉਣੇ ਨੇ, ਇਹੀ ਬਹਾਨੇਬਾਜ਼ੀ ਆ। ਪਰ ਪੈਸੇ ਸਰਕਾਰ ਕੋਲ ਕਿਹੜੇ ਪੈਸੇ ਨਹੀਂ ਹੈਗੇ? ਪਚਾਨਵੇਂ ਲੱਖ ਦੀ ਗੱਲ ਹੈ ਸਾਰੀ।
ਕਿੰਨੀ ਪੇਮੈਂਟ ਵਾ ਕਿਸਾਨਾਂ ਦੀ ਤੇ ਕਿੰਨੇ ਕਿਸਾਨ ਨੇ?
ਇਹਦੇ ਵਿੱਚ ਕੋਈ ਬਤਾਲੀ ਕੁ ਲੱਖ ਕਿਸਾਨਾਂ ਦੀ ਆ, ਕੁਛ ਮਜ਼ਦੂਰਾਂ ਦੀ ਆ ਤੇ ਕੁਛ ਆੜ੍ਹਤੀਆਂ ਦੇ। ਟੋਟਲ ਜਿਹੜੀ ਆ ਪਚਾਨਵੇਂ ਲੱਖ ਰੁਪਈਆ।
ਕਿੰਨੇ ਕਿਸਾਨ ਨੇ, ਕਿੰਨੇ ਮਜ਼ਦੂਰ ਨੇ?
ਇਹਦੇ ਵਿੱਚ ਕੋਈ ਚਾਲੀ ਕੁ ਕਿਸਾਨ ਨੇ, ਬਾਕੀ ਜਿਹੜੀ ਲੇਬਰ ਮੰਡੀ ਦੇ ਵਿੱਚ ਕੰਮ ਕਰਦੀ ਉਹ ਨੇ ਤੇ ਬਾਕੀ ਆੜ੍ਹਤੀ ਨੇ, ਤਿੰਨ ਆੜ੍ਹਤੀ।
ਮੇਰਾ ਨਾਮ ਹਰਪਿੰਦਰ ਸਿੰਘ ਜੀ, ਰਾਜਨ ਟ੍ਰੇਨਿੰਗ ਕੰਪਨੀ ਫਰਮ ਹੈ, ਬੁੱਚੇ ਨੰਗਲ ਜੀ।
ਕਿੰਨੀ ਤੁਹਾਡੀ ਪੇਮੈਂਟ ਫਸੀ ਆ ਤੇ ਕਦੋਂ ਤੱਕ ਨਹੀਂ ਮਿਲੀ ਹੈਗੀ ਤੱਕ?
ਸਾਡੀ ਵੀਹ ਇੱਕੀ ਦੀ ਪੇਮੈਂਟ ਹੈ ਜੀ। ਸਾਡਾ ਤਕਰੀਬਨ ਬਾਹਠ ਲੱਖ ਰੁਪਈਆ ਜੀ, ਉਨੱਤੀ ਲੱਖ ਰੁਪਈਆ ਦੂਜੀ ਬੰਗੋਂ ਮੰਡੀ ਦਾ ਜੀ, ਹਰਪ੍ਰੀਤ ਸਿੰਘ ਦਾ ਜੀ।
ਤੇ
ਜਦੋਂ ਜਾਂਦੇ ਮਹਿਕਮੇ ਨਾਲ ਗੱਲ ਕਰਨ ਵਾਸਤੇ ਕੀ ਕਹਿੰਦੇ ਅੱਗੋਂ?
ਮਹਿਕਮਾ ਤੇ ਪਹਿਲੋਂ ਸਾਲ ਤੇ ਗੱਲ ਹੀ ਨਹੀਂ ਸੁਣਦਾ ਜੀ, ਮੁੜ ਕੇ ਜਦੋਂ ਸੁਣਨ ਲੱਗੇ ਆ ਤੇ ਫਿਰ ਜੇ ਮੈਡਮ ਕੋ ਜਾਂਦੇ ਆ, ਐਮਡੀ ਸਾਹਿਬ ਕੋ ਚੰਡੀਗੜ੍ਹ, ਉਹ ਆਂਦੇ ਕਟਾਰੂ ਚੱਕ ਕੋ ਫਾਈਲ ਚਲ ਗਈ ਹੈ, ਮੈਂ ਸਾਰਾ ਫਾਈਲ ਨੂੰ ਵਾਚ ਲਿਆ ਵਾ, ਉਹਨਾਂ ਦੇ ਸਾਈਨ ਹੋਣਗੇ ਤੇ ਪੇਮੈਂਟ ਹੋਣੀ ਹੈ। ਕਟਾਰੂ ਚੱਕ ਸਾਹਿਬ ਕੋ ਜਾਈਦਾ, ਉਹ ਆਂਦੇ ਜੀ ਉਹ ਪਨਸਪ ਮਹਿਕਮੇ ਦਾ ਕੰਮ ਆ, ਗੁਰਦਾਸਪੁਰ ਲੋਕਲ ਜਿਹਨਾਂ ਤੁਹਾਡੀ ਖਰੀਦ ਕੀਤੀ ਹੈ, ਮੇਰਾ ਇਹਦੇ ਵਿੱਚ ਨਹੀਂਗਾ ਕੋਈ ਰੋਲ। ਇਹੀ ਚੱਕਰ ਵਾ, ਅਠਾਰਾਂ ਚੱਕਰ ਕੋਈ ਐਮਡੀ ਮੈਡਮ ਕੋ ਚੰਡੀਗੜ੍ਹ ਮਾੜੇ ਗਏ, ਕੁਝ ਪੰਜ ਕੀ ਚੱਕਰ ਕਟਾਰੂ ਸਾਹਿਬ ਧਰਨਾ ਵੀ ਲਾਇਆ ਉੱਥੇ ਜੀ। ਉਦੋਂ ਸਾਨੂੰ ਉਹਨਾਂ ਇਹ ਵਿਸ਼ਵਾਸ ਦਵਾਇਆ, ਜਥੇਬੰਦੀ ਸਾਰੀ ਤਾਂ ਭਾਜੀ ਵੀ ਨਾਲ ਸੀ, ਸਾਰਾ ਪਰਿਵਾਰ ਜਥੇਬੰਦੀ ਦਾ, ਕਿਰਤੀ ਕਿਸਾਨ ਯੂਨੀਅਨ ਦਾ। ਇਹਨਾਂ ਨੂੰ ਦੱਸਿਆ, ਉਹਨਾਂ ਵੀ ਕੋਈ ਨਹੀਂ, ਥੋੜੇ ਦਿਨਾਂ 'ਚ ਕਰ ਦਿੰਦੇ ਅਸੀਂ।
ਕਿੰਨਾ ਸਮਾਂ ਹੋ ਗਿਆ?
ਸਮਾਂ ਤਕਰੀਬਨ ਤਿੰਨ ਸਾਲ ਤੋਂ ਉੱਤੇ ਹੋ ਗਿਆ ਜੀ।
ਜਿਹੜੇ ਆੜ੍ਹਤੀ ਪਰਚੇ ਕਿਤੇ ਪਰਚੇ ਵੀ ਖਾਰਜ ਹੋ ਗਏ ਨੇ ਬਿਲਕੁਲ?
ਪਰਚੇ ਖਾਰਜ ਦੋ ਸਾਲ ਹੋ ਗਏ ਜੀ। ਇੱਕ ਆਰਤੀ ਤੇ ਪਰਚਾ ਵੀ ਨਹੀਂ ਗਿਆ ਜੀ, ਹਰਪ੍ਰੀਤ ਸਿੰਘ ਤੇ ਪਰਚਾ ਵੀ ਕੋਈ ਨਹੀਂ ਗਿਆ, ਨਾ ਕੋਈ ਜ਼ਮਾਨਤ ਹੋਈ, ਨਾ ਉਹਨੇ ਕੋਰਟ ਚੋਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਤੇ ਇਹੋ ਜੀ ਪੈਸੇ ਦਿੱਤੇ ਜਾਣ, ਮੰਗ ਹੋਰ ਇਹਨਾਂ ਕੋਈ ਇਹਨਾਂ ਸਾਨੂੰ ਆਸ ਹੀ ਕੋਈ ਨਹੀਂ ਇਹਨਾਂ ਕੋਲ ਤੇ ਸਾਨੂੰ ਇਹਦੇ ਸਾਡੇ ਪੈਸੇ ਹੀ ਦੇ ਦੇਣੇ, ਇੰਨਾ ਹੀ ਬੜਾ ਜੀ, ਹੋਰ ਇਹਨਾਂ ਕਾਹਦੀ ਆਸ ਰੱਖਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਰਚੇ ਬਾਰੇ ਤੇ ਪਹਿਲਾਂ ਦੱਸ ਹੀ ਦਿੱਤਾ ਸਾਥੀਆਂ ਨੇ, ਤੇ ਆਪਾਂ ਤੇ ਇਹੋ ਗੱਲ ਕਹਿੰਦੇ ਆ ਕਿ ਮਹਿਕਮਾ ਛੇਤੀ ਤੋਂ ਛੇਤੀ ਸਾਡਾ ਜਿਹੜਾ ਪੈਸਾ ਵਾ ਕਿਸਾਨਾਂ ਦਾ, ਉਹ ਸਾਡੇ ਖਾਤਿਆਂ ਵਿੱਚ ਪਾ ਦੇ। ਅਸੀਂ ਇੱਥੇ ਕੋਈ ਸੌਂਕ ਨਾ ਜਾਂ ਚਾਅ ਨੂੰ ਨਹੀਂ ਧਰਨਾ ਲਾ ਕੇ ਬੈਠੇ, ਆਪਾਂ ਮਜਬੂਰੀ ਨੂੰ ਆਪਣੀ ਰੋਣਾ ਰੋਣ ਡਏ ਆ ਇੱਥੇ ਪਨਸਪ ਦੇ ਸਾਹਮਣੇ। ਤੇ ਜਿੱਦਣ ਹੀ ਸਾਡੇ ਖਾਤਿਆਂ ਵਿੱਚ ਪੈਸੇ ਪੈ ਜਾਣ, ਉਦਣ ਹੀ ਸਾਡਾ ਧਰਨਾ ਬੰਦ ਆ। ਤੇ ਜੇ ਸਾਡਾ ਪੈਸਾ ਸਾਡੇ ਖਾਤਿਆਂ ਵਿੱਚ ਨਹੀਂ ਆਉਂਦਾ ਤੇ ਅਗਲੇ ਜਿਹੜਾ ਵਾ ਉਹ ਕਾਰਵਾਈ ਜਿਹੜੀ ਆ, ਆਪਣੇ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਜਿਹੜੇ ਆ ਉਹਨਾਂ ਨਾਲ ਗੱਲਬਾਤ ਕਰਕੇ ਜਦੋਂ ਤੱਕ ਉਹ ਕਹਿਣਗੇ ਉਦੋਂ ਤੱਕ ਜਿਹੜਾ ਸਾਡਾ ਧਰਨਾ ਲਗਾਤਾਰ ਜਾਰੀ ਰਹੂਗਾ।